ਉਹ ਕਿਆ ਗੱਲ ਕਰਤੀ ਸੁੱਖਿਆ, ਦਿਲ ਹੌਲਾ ਨਾ ਕਰ ਓਏ, ਲੈ ਭਰਾਵਾ ਚਾਹ ਪੀ ਲੈ, ਕੋਈ ਗੱਲ ਨਹੀਂ, ਕੁੱਤੇ ਨਹੀਂ ਵੱਢਿਆ ਤੂੰ, ਐਡਾ ਦੱਸ ਕੀ ਹੋ ਗਿਆ, ਕੋਈ ਗੱਲ ਨਹੀਂ, ਆਪਾਂ ਉਹਨਾਂ ਦੇ ਥਾਣੇ 'ਚ ਰਪਟ ਲਿਖਾ ਕੇ ਆਉਣੇ, ਆਪੇ ਚੱਕ ਲੈਣਗੇ ਪੁਲਿਸ ਵਾਲੇ। ਉਹ ਯਾਰ channi, ਇਹ ਗੱਲ ਨਹੀਂ ਹੈਗੀ ਯਾਰ, ਮੈਂ ਤਾਂ ਐਂ ਕਹਿਣਾ ਗਾ, ਮੈਨੂੰ ਖਰਚਾ ਦਵਾ ਦੀ ਉਹਨਾਂ ਤੋਂ। ਉਹਨਾਂ ਦਾ ਕੁੱਤਾ ਹੀ ਬਾਹਲਾ ਭੈੜਾ ਸੀ, ਪਤੰਦਰ ਨੇ ਦੋ ਦੰਦ ਕੱਢ ਲਏ ਓਏ ਲੱਤ ਤੇ, ਆਹ ਦੇਖ ਲੈ ਕਿੱਡਾ ਜ਼ਖਮ ਭਰਿਆੜ ਕਰਿਆ ਪਤੰਦਰ ਨੇ। ਮੈਂ ਤੈਨੂੰ ਦੱਸ ਵੀ ਦਿੰਦਾ, ਉਹ ਕੈਪਟਨ ਚਾਚੇ ਕਾ ਸੀ। ਉਹ ਕਿਆ ਗੱਲ ਕਰਤੀ ਸੁੱਖਿਆ, ਫਿਰ ਤਾਂ ਬਣ ਗਈ ਗੱਲ, ਤੂੰ ਲੱਖਾਂ ਰੁਪਈਆ ਚ ਖੇਡੇਗਾ। ਕੋਈ ਨਾ, ਤੂੰ ਮਾੜਾ ਜਿਹਾ ਹੋਰ ਇਹਦੇ ਉਹ ਮਾਰ ਲਾ ਪਤੰਦਰਾ, ਹੋਰ ਮਾੜਾ ਜਿਹਾ ਵੱਡਾ ਕਰ ਲਾ ਜ਼ਖਮ, ਫੇਰ ਉਹ ਤੇ ਦੇਖੀ ਜਾਈਂ ਹੁਣ ਚੱਕ ਕੇ ਉਹਨਾਂ ਦੀ ਜਦੋਂ ਲਾਹ ਪਾ ਜੀ ਕਿਤੇ ਲੱਖਾਂ ਰੁਪਈਏ ਦੇਵਾਉਂ ਤੈਨੂੰ, ਕੋਈ ਨਾ। ਉਹ ਲੱਖਾਂ ਦਾ ਛੱਡ, ਤੂੰ ਜਿਹੜੀ ਗੱਲ ਆ ਮੇਰੀ ਗੱਲ ਸੁਣ, ਮੈਨੂੰ ਉਹ ਨਾ ਕੁੱਤੇ ਜਿਹੇ ਦੇ ਕਣੀ ਮੈਂ ਰੋੜਾ ਜਿਹਾ ਦੁਬਾਰੇ ਚੱਕ ਲਈ, ਪਤੰਦਰ ਮੇਰੇ ਦੀਆਂ ਅੱਖਾਂ ਜਿਹੀਆਂ ਕੱਢਦੇ ਨਾਲੇ ਐਂ ਜਿਹਾ ਕਰਦੇ। ਉਹ ਕਿਆ ਗੱਲ ਕਰਤੀ ਸੁੱਖਿਆ, ਤੂੰ ਦੁਬਾਰੇ ਫੇਰ ਪੰਗਾ ਲੈਂਦਾ ਸੀ, ਉਹ ਐ ਨਹੀਂ ਲੋਟ ਆਉਂਦਾ, ਉਹਨੂੰ ਕੁਚਲੇ ਪਾ ਦੀ ਬਸ, ਆਪੇ ਸਾਂਭਿਆ ਜਾਊ, ਐਵੇਂ ਮਰੀ ਜਾਂਦੇ ਨੇ। ਉਹਦਾ ਯਾਰ ਤੇਰਾ ਨੁਕਸਾਨ ਤਾਂ ਦੇਖ ਕਿੰਨਾ ਕਰਤਾ। ਨੁਕਸਾਨ ਤਾਂ ਬਹੁਤ ਕਰਤਾ ਯਾਰ। channi, ਮੇਰੀ ਗੱਲ ਸੁਣ, ਘਰੇ ਜਾਂਦੇ ਨੂੰ ਤੇਰੀ ਭਰਜਾਈ ਲੜੂ ਵੀ ਕਿਹਦੇ ਨਾਲ ਲੜ ਕੇ ਆਇਆ, ਉਹਨੂੰ ਮੈਂ ਕੀ ਕਹੂੰ ਵੀ ਕੁੱਤੇ ਨੇ ਵੱਢ ਲਿਆ, ਉਹ ਨਹੀਂ ਮੇਰੇ ਯਕੀਨ ਜੰਮੀ ਨਹੀਂ ਕਰਨਾ।